ਅੱਜ ਦੇ
ਸਾਡੇ ਸਕੂਲ ਦੇ ਦਾਖਲਾ ਮੁਹਿੰਮ ਸ਼ੁਰੂ ਹੋ ਗਏ ਹਨ। ਵਾ- ਹ- ਅਸੀਂ ਵੀ ਇਸੇ ਸਕੂਲ ਵਿੱਚ ਪੜ੍ਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਹ- ਸਾਡੇ ਸਕੂਲ ਵਿੱਚ ਹੋਰ ਬੱਚੇ ਆਉਣ, ਇਸ ਕਰਕੇ ਇਹ ਰੈਲੀ ਕੱਢੀ ਜਾ ਰਹੀ ਹੈ। ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲ ਹੁਣ ਵਧੀਆ ਬਣ ਰਹੇ ਹਨ।
ਦੇਖੋ ਜੀ, ਸਭ ਤੋਂ ਪਹਿਲੇ ਤੇ ਮੈਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾ- ਅ, ਮਾਨ ਜੀ ਦਾ ਔਰ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਔਰ ਸਾਡੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਸਕੂਲ ਨੂੰ ਐਡੀ ਨੁਹਾਰ ਹੀ ਬਦਲਤੀ ਹੈ, ਕਿਉਂਕਿ ਅੱਜ ਤੋਂ ਤੁਸੀਂ ਤਿੰਨ ਸਾਲ ਪਹਿਲੇ ਦੇਖਣਾ ਚਾਹੋਗੇ, ਸਕੂਲ ਦੀ ਨੁਹਾਰ ਸੀ ਸੀਗੀ ਕਿ ਅ, ਟੁੱਟੇ ਥੋੜੇ ਜਿਹੇ ਆਪਣੇ ਟੇਬਲ ਵਗੈਰਾ ਟੁੱਟੇ ਦੇ ਸੀਗੇ, ਬੈਂਚ ਵਗੈਰਾ ਨਹੀਂ ਸੀ ਪ੍ਰੋਪਰ, ਪ੍ਰੋਪਰ ਮੇਨਟੇਨੈਂਸ ਨਹੀਂ ਸੀਗੀ। ਪਰ ਹੁਣ ਇਹ ਤਿੰਨ ਸਾਲਾਂ ਦੇ ਅੰਦਰ ਅੰਦਰ ਮਾਨਯੋਗ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਨੇ ਇਸ ਸਕੂਲ ਦੀ ਨੁਹਾਰ ਹੀ ਬਦਲਤੀ ਹੈ। ਤੁਸੀਂ ਦੇਖਦੇ ਹੋਵੋਗੇ ਕਿ ਬੱਚਿਆਂ ਦੀ ਕਿੰਨੀ ਸਟਰੈਂਥ ਵਧੀ ਹੈ, ਕਿੰਨੀ ਬੱਚਿਆਂ ਇੱਥੇ ਕਲਚਰ ਐਕਟੀਵਿਟੀਜ਼ ਕਰ ਰਹੀਆਂ। ਰੰਗਲਾ ਪੰਜਾਬ ਨੂੰ, ਸਾਡੇ ਪੰਜਾਬ ਨੂੰ ਦੋਹਰੇ ਰੰਗਲਾ ਪੰਜਾਬ ਬਣਾਉਣ ਲਈ ਜਦੋਂ ਜਦ ਸਾਰੇ ਟੀਚਰਸ ਦੀ ਕੋਸ਼ਿਸ਼ ਹੈ ਔਰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਐਮਐਲਏ ਸਾਹਿਬ ਦੀ ਸੋਚ ਹੈ ਕਿ ਅਸੀਂ ਅੱਛੀ ਸਿੱਖਿਆ ਅੱਛੀ ਸਿੱਖਿਆ ਦੇ ਨਾਲ ਜਿਹੜੇ ਸਾਡੇ ਬੱਚੇ ਨੇ, ਉਹ ਪੰਜਾਬ ਦੇ ਪੜ੍ਹ ਲਿਖ ਕੇ ਸਾਡੇ ਦੇਸ਼ 'ਚ, ਵਿਦੇਸ਼ਾਂ 'ਚ ਨਾਮ ਰੋਸ਼ਨ ਕਰਨ। ਇਹੀ ਸਾਡੀ ਮੇਨ ਪਾਰਟੀ ਦੀ ਆਈਡੀਓਲੋਜੀ ਹੈ ਔਰ ਇਸੇ ਮੁਹਿੰਮ ਦੇ ਵਿੱਚ ਅੱਜ ਇਹਦੇ ਦਾਖਲਾ ਪ੍ਰੋਗਰਾਮ ਰੱਖਿਆ ਗਿਆ ਹੈ, ਜਿਹਦੇ 'ਚ ਸਾਰੇ ਪੇਰੈਂਟਸ ਵੀ ਆਏ ਨੇ ਔਰ ਹੋਰ ਬੱਚੇ ਦੇ ਨਾਲ ਉਹਨਾਂ ਦੇ ਅ, ਸਾਥੀ ਆਏ ਨੇ, ਸਾਰੇ ਮੇਰੇ ਨਾਲ ਸਾਥੀ ਆਏ ਨੇ। ਸਾਰੇ ਦੀ ਇੱਕੋ ਹੀ ਸੋਚ ਹੈ ਸਾਡੀ ਕਿ ਵੱਧ ਤੋਂ ਵੱਧ ਇੱਥੇ ਆਪਾਂ ਬੱਚਿਆਂ ਦੀ ਇੱਥੇ ਆਪਾਂ ਐਡਮਿਸ਼ਨ ਕਰਾਈਏ, ਤਾਂ ਜੋ ਬੱਚਿਆਂ ਨੂੰ ਜਿਹੜੀ ਸਹੂਲਤਾਂ ਪ੍ਰਾਈਵੇਟ ਸਕੂਲਾਂ 'ਚ ਨਹੀਂ ਮਿਲ ਪਾਉਂਦੀਆਂ, ਉਹ ਹੁਣ ਅੱਜ ਦੇ ਸਮੇਂ 'ਚ ਸਰਕਾਰੀ ਸਕੂਲਾਂ 'ਚ ਮਿਲ ਰਹੀਆਂ, ਤੇ ਇਹਦਾ ਵੱਧ ਤੋਂ ਵੱਧ ਲਾਭ ਉਠਾਈਏ। ਦੇਖੋ ਜੀ, ਇਹ ਐਮਐਲਏ ਸਾਹਿਬ ਦਾ ਮੈਂ ਕਹਾਂਗਾ ਕਿ ਉਹ ਇਸ ਵੇਲੇ ਪੰਜਾਬ ਦੇ ਪ੍ਰਧਾਨ ਨੇ ਔਰ ਸਾਡੇ ਗੁਰੂ ਨੇ, ਔਰ ਗੁਰੂ ਨੇ ਇਸ ਛੋਟੇ ਜਿਹੇ ਨਿਮਾਣੇ ਜਿਹੇ ਨੂੰ ਇੰਨਾ ਜੋਗਾ ਸਮਝਿਆ, ਇੰਨਾ ਵਿਸ਼ਵਾਸ ਕੀਤਾ ਔਰ ਅਸੀਂ ਵੀ ਉਹਨਾਂ ਦੇ ਵਿਸ਼ਵਾਸ ਨੂੰ ਕਦੀ ਟੁੱਟਣ ਨਹੀਂ ਦੇਵਾਂਗੇ। ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਸਿਖਾਇਆ ਮਿਹਨਤ ਕਰਨਾ, ਕਿਉਂਕਿ ਇੱਕ ਗੁ- ਚੰਗੇ ਗੁਰੂ ਦਾ ਚੰਡਿਆ ਕਦੀ ਮਾਰ ਨਹੀਂ ਖਾਂਦਾ, ਤੇ ਅਸੀਂ ਇੱਕ ਸ਼ੈਰੀ ਕਲਸੀ ਸਾਡੇ ਗੁਰੂ ਨੇ, ਉਹਦੇ ਚੰਡੇ ਦੇ ਆ। ਸੋ ਅਸੀਂ ਵੀ ਜਿੱਦਾਂ ਸਾਨੂੰ ਉਹਨਾਂ ਨੇ ਗੁਰੂ ਗੁਰੂ ਜੀ ਨੇ ਸਿਖਾਇਆ, ਅਸੀਂ ਉਸ ਤਰ੍ਹਾਂ ਹੀ ਉਸ ਰਾਹ ਤੇ ਚੱਲਦੇ ਰਵਾਂਗੇ। ਔਰ ਜਿਸ ਤਰ੍ਹਾਂ ਇਸ ਸਕੂਲ ਦੀ ਨੁਹਾਰ ਬਦਲੀ ਹੈ ਬਟਾਲੇ ਸ਼ਹਿਰ ਦੇ ਵਿੱਚ, ਤੁਸੀਂ ਅਕਸਰ ਦੇਖਦੇ ਹੋਵੋਗੇ ਕਿ ਸ਼ਹਿਰ ਦੀ ਨੁਹਾਰ ਸਾਡੇ ਐਮਐਲਏ ਸਾਹਿਬ ਨੇ ਬਦਲਤੀ ਹੈ, ਸਕੂਲਾਂ ਦੀ ਨੁਹਾਰ ਐਮਐਲਏ ਸਾਹਿਬ ਨੇ ਬਦਲਤੀ ਹੈ। ਹੁਣ ਬਹੁਤ ਜਲਦੀ ਹੁਣ ਸ਼ਹਿਰ ਦੇ ਵਿੱਚ ਵੀ ਵੜਾਂਗੇ ਔਰ ਸ਼ਹਿਰ ਦੇ ਵਿੱਚ ਅੰਦਰੂਨੀ ਹਿੱਸਿਆਂ ਦੀ ਨੁਹਾਰ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਬ- ਅਹ ਨੂੰ ਪੂਰਾ ਬਦਲਣਗੇ। ਸੋ ਇਹੀ ਸਾਡੀ ਸੋਚ ਹੈ। ਸਾਡੇ ਮਾਸਟਰ ਜਗਜੀਤ ਜੀ ਇੱਥੇ ਸਾਰਾ ਉਹ ਦੇਖ ਰੇਖ ਕਰ ਰਹੇ ਨੇ। ਬੜਾ ਅੱਛਾ ਇਹਨਾਂ ਦਾ ਮੋਟਿਵ ਹੈ ਕਿ ਪੰਜਾਬ ਸਰਕਾਰ ਦੇ ਵਿੱਚ ਰਹਿ ਕੇ ਇਹ ਹਰ ਇੱਕ ਬੱਚੇ ਨੂੰ ਉਹਨਾਂ ਦਾ ਹੱਕ, ਹਰ ਇੱਕ ਬੱਚੇ ਨੂੰ ਅੱਛੀ ਸਿੱਖਿਆ ਔਰ ਹਰ ਇੱਕ ਪੇਰੈਂਟਸ ਨੂੰ ਮਤਲਬ ਟੈਨਸ਼ਨ ਫ੍ਰੀ ਕਰ ਦਿੰਦੇ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਅਧਿਆਪਕ ਬੱਚਿਆਂ ਦੀ ਕੇਅਰ ਕਰਕੇ ਬੈਠੇ ਨੇ ਤੇ ਪੇਰੈਂਟਸ ਨੂੰ ਕਿਸੇ ਤਰ੍ਹਾਂ ਦੀ ਕੋਈ ਅ, ਪਰੇਸ਼ਾਨੀ ਲੈਣ ਦੀ ਲੋੜ ਨਹੀਂ ਹੈ। ਦੇਖੋ ਜੀ, ਇਹ ਆਉਣ ਵਾਲੇ ਸਮੇਂ ਵਿੱਚ ਸਾਡੇ ਦੇ ਵਿੱਚ ਸਕੂਲ ਆਫ ਐਮੀਨੈਂਸ ਬਣ ਗਿਆ ਜੀ।
ਔਰ ਸਕੂਲ ਆਫ ਐਮੀਨੈਂਸ ਇੱਕ ਇੱਦਾਂ ਦਾ ਸਕੂਲ ਬਣੇਗਾ ਜਿਹਦੇ 'ਚ ਹਰ ਤਰ੍ਹਾਂ ਦੀ ਸੁਵਿਧਾ ਦਿੱਤੀ ਜਾਏਗੀ ਬੱਚੇ ਨੂੰ, ਖੇਡਣ ਤੋਂ ਲੈ ਕੇ, ਕਲਚਰ ਤੋਂ ਲੈ ਕੇ, ਸਟੱਡੀ ਤੋਂ ਲੈ ਕੇ। ਵਿਦੇਸ਼ਾਂ ਵਿਦੇਸ਼ਾਂ 'ਚ ਆਪਾਂ ਜਾਂਦੇ ਆ ਐਕਟੀਵਿਟੀਜ਼ ਕਰਨ, ਖੇਡ ਖੇਡ ਕਰਦੇ ਆ ਆਪਾਂ, ਖੇਡ ਮੇਲਾ ਆਪਾਂ ਚੱਲਦਾ ਹੈ। ਮਤਲਬ ਹਰ ਇੱਕ ਤਰ੍ਹਾਂ ਦੀ ਸਿੱਖਿਆ ਅੱਜ ਦੇ ਟਾਈਮ ਦੇ ਵਿੱਚ ਸਰਕਾਰੀ ਸਕੂਲ 'ਚ ਮਿਲ ਰਹੀ ਹੈ। ਇੱਥੇ ਫੂਡ ਵੀ ਮਿਲਦਾ, ਮਿਡ ਡੇ ਮੀਲਸ ਮਿਲਦੀ ਹੈ। ਮਤਲਬ ਪੰਜਾਬ ਸਰਕਾਰ ਦੀ ਕੋਸ਼ਿਸ਼ ਹੈ ਕਿ ਸਰਕਾਰੀ ਸਕੂਲਾਂ ਨੂੰ ਬਿਹਤਰੀਨ ਬਣਾ ਕੇ, ਜੋ ਪੁਰਾਣੀ ਸਰਕਾਰਾਂ ਨੇ ਨਹੀਂ ਕਦੇ ਕੀਤਾ, ਔਰ ਇਸ ਸਕੂਲਾਂ ਨੂੰ ਬਿਹਤਰੀਨ ਬਣਾ ਕੇ ਲੋਕਾਂ, ਜਿਹੜੇ ਲੋਕ ਆਮ ਪਬਲਿਕ ਸਾਡੇ ਵਰਗੇ ਜਿਹੜੀ ਪੇਰੈਂਟਸ ਨੇ, ਕਿਸੇ ਵੇਲੇ ਬੱਚਿਆਂ ਦੀ ਯੂਨੀਫਾਰਮਸ ਔਰ ਸਕੂਲ ਦੀ ਦਾਖਲਾ ਨਹੀਂ ਦੇ ਪਾਉਂਦੇ, ਤੋ ਇਸ ਸਰਕਾਰੀ ਸਕੂਲ ਨੂੰ ਪੰਜਾਬ ਸਰਕਾਰ ਨੇ ਇੰਨਾ ਕੁ ਯੂਟਿਲਾਈਜੇਸ਼ਨ ਅੱਛੀ ਕਰਤੀ ਹੈ ਕਿ ਸਾਡਾ ਵੀ ਮਨ ਕਰਦਾ ਕਿ ਅਸੀਂ ਗਾਂਹ ਆਪਣੇ ਬੱਚਿਆਂ ਨੂੰ ਇਸ ਸਰਕਾਰੀ ਸਕੂਲਾਂ 'ਚ ਪੜ੍ਹਾਈਏ।
ਜਗਜੀਤ ਸਿੰਘ, ਸੈਂਟਰ ਮੁੱਖ ਅਧਿਆਪਕ। ਦੇਖੋ ਜੀ, ਪੰਜਾਬ ਸਰਕਾਰ ਨੇ ਸ- ਇਸ ਸਕੂਲ ਨੂੰ ਨਹੀਂ, ਸਾਰੇ ਹੀ ਸਕੂਲਾਂ ਨੂੰ ਹਰ ਸਾਲ ਵੱਧ ਤੋਂ ਵੱਧ ਹਰ ਪੱਖ ਦੇ ਲਈ ਗ੍ਰਾਂਟਾਂ ਭੇਜ ਰਹੀ ਹੈ। ਸਕੂਲ ਦੇ ਡਿਵੈਲਪਮੈਂਟ ਕੰਮ ਕਰ ਰਹੇ, ਇਨਫਰਾਸਟ੍ਰਕਚਰ ਤੇ ਕੰਮ ਹੋ ਰਿਹਾ। ਅਜੇ ਕੱਲ੍ਹ ਹੀ ਭਰਤੀ ਜਿਹੜੀ ਹੋਈ ਹੈ ਤੇਈ ਚੌਂਹਠ ਨਵੇਂ ਅਧਿਆਪਕ ਜਿਹੜੇ ਉਹਨਾਂ ਨੂੰ ਆਰਡਰ ਮਿਲੇ ਨੇ। ਸੋ ਤੁਹਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਡਿਵੈਲਪਮੈਂਟ ਹੋਏਗੀ ਸਕੂਲਾਂ ਦੀ, ਤੇ ਸਕੂਲਾਂ ਦੇ ਪ੍ਰਤੀ ਜਿਹੜਾ ਵਾ ਇਹ ਪੰਜਾਬ ਸਰਕਾਰ ਦਾ ਜਿਹੜਾ ਰਵੱਈਆ ਬਹੁਤ ਹੀ ਵਧੀਆ ਵਾ, ਸਕਾਰਾਤਮਕ ਆ, ਤੇ ਅਸੀਂ ਆਸ ਕਰਦੇ ਹਾਂ ਕਿ ਸਕੂਲਾਂ ਦੀ ਡਿਵੈਲਪਮੈਂਟ ਹੋਰ ਜ਼ਿਆਦਾ ਹੋਏਗੀ। ਜੀ, ਅੱਜ ਪੰਜਾਬ ਸਰਕਾਰ ਵੱਲੋਂ ਦਾਖਲਾ ਮੁਹਿੰਮ ਸ਼ੁਰੂ ਕੀਤੀ ਗਈ ਹੈ। ਨਵੇਂ ਬੱਚਿਆਂ ਨੂੰ ਜਿਹੜਾ ਵਾ ਉਹ ਸਕੂਲਾਂ ਵਿੱਚ ਦਾਖਲ ਕਰਨ ਲਈ ਅਧਿਆਪਕ ਜਿਹੜੇ ਆ ਅਪਰੋਚ ਕਰ ਰਹੇ ਨੇ, ਮਾਪਿਆਂ ਨੂੰ ਸੁਚੇਤ ਕੀਤਾ ਜਾ ਰਿਹਾ ਤੇ ਜਨਤਾ ਨੂੰ ਸੁਚੇਤ ਕੀਤਾ ਜਾ ਰਿਹਾ, ਲੋਕਲ ਜਿਹੜੇ ਆ ਨੁਮਾਇੰਦੇ ਆ, ਉਹਨਾਂ ਨੂੰ ਨਾਲ ਲਿਆ ਜਾ ਰਿਹਾ। ਅੱਜ ਸਾਡੇ ਇਸੇ ਮੁਹਿੰਮ ਵਿੱਚ ਸ਼੍ਰੀ ਮਾਨਕ ਮਹਿਤਾ ਜੀ, ਜੋ ਕਿ ਚੇਅਰਮੈਨ ਨੇ ਮਾਰਕੀਟ ਕਮੇਟੀ ਬਟਾਲਾ ਦੇ, ਨਾਲ ਉਹਨਾਂ ਦੇ ਪਤਵੰਤੇ ਸੱਜਣ ਐਮਸੀ ਸਾਹਿਬਾਨ ਇੱਥੇ ਆਏ ਨੇ। ਅਸੀਂ ਉਹਨਾਂ ਦੇ ਧੰਨਵਾਦੀ ਹਾਂ ਕਿ ਜੋ ਸਾਨੂੰ ਸਹਿਯੋਗ ਦੇ ਰਹੇ ਨੇ, ਤੇ ਸਾਡੇ ਰਵਿੰਦਰ ਜੀ ਮੁੱਖ ਅਧਿਆਪਕ ਨੇ ਸਰਕਾਰੀ ਪ੍ਰਾਇਮਰੀ ਸਕੂਲ ਕੈਂਪ, ਸੋ ਉਹ ਵੀ ਇੱਥੇ ਹਾਜ਼ਰ ਨੇ। ਸਾਡੇ ਬੀਆਰਸੀ ਨੇ ਲਖਵਿੰਦਰ ਜੀ, ਵਿੱਕੀ ਜੀ, ਤੇ ਸਾਡੇ ਨਾਲ ਜਿਹੜੇ ਹੋਰ ਅਧਿਆਪਕ ਸਾਥੀ ਜਿਹੜੇ ਨੇ ਸਾਡੇ ਬਲਾਕ ਬਟਾਲਾ ਦੋ ਦੇ ਪਹੁੰਚੇ ਨੇ। ਇਹ ਇੱਥੇ ਖਾਸ ਤੌਰ ਤੇ ਕਮਲ ਜੀ ਵਰਕ ਕਰ ਰਹੇ ਨੇ। ਸੋ ਇੱਥੇ ਆਪਾਂ ਸਾਰੇ ਜਣੇ ਰਲ ਕੇ ਕੋਸ਼ਿਸ਼ ਕਰਾਂਗੇ ਕਿ ਸਰਕਾਰੀ ਸਕੂਲਾਂ ਵਿੱਚ ਜਿਹੜਾ ਬੱਚਿਆਂ ਦਾ ਜਿਹੜਾ ਦਾਖਲਾ ਐਨਰੋਲਮੈਂਟ ਪਿਛਲੇ ਸਾਲ ਨਾਲੋਂ ਵੱਧ ਕੀਤੀ ਜਾਏ।